ਐਸਾ ਸਮਾਂ ਇੰਡਸਟਰੀ ਤੇ ਚੱਲ ਰਿਹਾ ਜਿਹੜਾ ਬਰਦਾਸ਼ਤ ਕਰਨਾ ਹੀ ਔਖਾ ਹੋਇਆ। ਤੁਸੀਂ ਦੇਖੋ ਕਿ ਆਹ 2-3 ਹਫ਼ਤਿਆਂ ਦੇ ਵਿੱਚ ਐਡੇ ਐਡੇ ਵੱਡੇ ਘਾਟੇ ਪਏ ਆ ਪੰਜਾਬੀ ਸੰਗੀਤ ਇੰਡਸਟਰੀ ਨੂੰ, ਜਿਹਦਾ ਕੋਈ ਆਪਾਂ ਦੇਣਾ ਨਹੀਂ, ਬੋਲ ਨਹੀਂ ਸਕਦੇ, ਉਹ ਸ਼ਬਦ ਨਹੀਂ ਹੈ। Khan Saab ਨਾਲ ਮੇਰਾ ਦਿਲ ਦਾ ਰਿਸ਼ਤਾ ਮੇਰੇ ਬਹੁਤ ਕਰੀਬ ਹੈ। ਮੈਂ ਇਹਨੂੰ ਸਟਰਗਲ ਕਰਦਿਆਂ ਵੀ ਦੇਖਿਆ ਤੇ ਅੱਜ ਐਡੇ ਵੱਡੇ ਮੁਕਾਮ ਤੇ ਮਾਲਕ ਨੇ ਇਹਨੂੰ ਪਹੁੰਚਾਇਆ। ਪਰ ਆਹ ਜਿਹੜਾ ਘਾਟਾ ਇਹਨੂੰ ਲੱਗਾ, ਹਾਲੇ ਤੇ ਕਹਿੰਦੇ ਹੁੰਦੇ ਕਿ ਮਾਂ ਦਾ ਸਿਵਾ ਹੀ ਠੰਡਾ ਨਹੀਂ ਸੀ ਹੋਇਆ ਤੇ ਕੱਲ ਇਹ ਖਬਰ ਆ ਗਈ ਕਿ ਅੱਜ ਬਾਪ ਵੀ ਇਸ ਜਹਾਨ ਤੇ ਨਹੀਂ ਰਿਹਾ। ਤੇ ਇਹਦੇ ਨਾਲ ਤਾਂ ਇੱਕ ਕਿਸਮ ਦਾ ਬਹੁਤ ਜ਼ਿਆਦਾ ਹੋਰ ਹੀ ਤਰ੍ਹਾਂ ਬਾਡੀ ਨੂੰ ਫੀਲ ਹੋਣ ਲੱਗ ਪਿਆ ਕਿ ਪਤਾ ਨਹੀਂ ਯਾਰ ਹੁਣ ਇਹ ਜ਼ਿੰਦਗੀ ਖਰੇ 4 ਕੁ ਦਿਨਾਂ ਦਾ, ਕਹਿੰਦੇ ਹੁੰਦੇ ਮੇਲਾ ਹੈ ਤਾਂ ਆਮ ਹੀ ਕਹਾਵਤ ਹੈ, ਪਤਾ ਨਹੀਂ ਇਦਾਂ ਲੱਗਣ ਡਿਆ ਕਿ ਬਹੁਤ ਹਰੇਕ ਕੋਲੇ ਥੋੜਾ ਥੋੜਾ ਸਮਾਂ ਹੈ ਜ਼ਿੰਦਗੀ 'ਚ, ਪਿਆਰ ਨਾਲ ਰਹੀਏ, ਮੁਹੱਬਤ ਨਾਲ ਰਹੀਏ। ਪਰ ਇਹ ਜਿਹੜਾ ਘਾਟਾ ਖਾਨ ਨੂੰ ਲੱਗਾ, ਇਹ ਤਾਂ ਨਾ ਪੂਰਾ ਹੋਣ ਵਾਲਾ ਘਾਟਾ।
ਮਾਤਾ ਦੇ ਜਾਣ ਤੋਂ ਬਾਅਦ Khan Saab ਦਾ ਕਹਿਣਾ ਸੀ ਕਿ ਹੁਣ ਉਹ ਆਪਣੇ ਪਿਤਾ ਦੀ ਰੱਜ ਕੇ ਸੇਵਾ ਕਰਨਗੇ, ਕਿਉਂਕਿ ਇਹ ਇਕਲੌਤੇ ਉਹਨਾਂ ਕੋਲ ਰਹਿ ਗਏ ਪਰਿਵਾਰ 'ਚ।
ਇਹ ਬੜੀ ਗੁਰਬਤ ਵਿੱਚੋਂ ਨਿਕਲਿਆ ਜੀ ਪਰਿਵਾਰ।
ਹੂੰ
ਮੈਂ ਤਾਂ ਦੇਖਿਆ ਇਹ ਕਿਹੜਾ ਕੋਈ ਟਾਟਾ ਬਿਰਲਾ ਦੇ ਘਰ ਥੋੜ੍ਹਾ ਹੋਏ ਸੀ।
ਹੂੰ ਹੂੰ
ਬੜੀ ਮਿਹਨਤ ਕਰਕੇ ਇਹਨਾਂ ਨੇ, ਮਾਂ-ਬਾਪ ਨੇ ਇਹਨੂੰ ਖਾਨ ਨੂੰ ਸੰਗੀਤ ਦੇ ਵਿੱਚ ਪਾਇਆ, ਫਿਰ ਉਹਨੇ ਬਕਾਇਦਾ ਸਿੱਖਿਆ, ਫਿਰ ਉਹ ਗੈਰੀ ਦੇ ਨਾਲ ਵੀ ਰਿਹਾ, ਸਟਰਗਲ ਕਰਕੇ ਅੱਜ ਜੇ ਚੰਗਾ ਟਾਈਮ ਆਇਆ ਸੀ, ਅੱਜ ਬੈਠ ਕੇ ਮਾਂ-ਬਾਪ ਨੇ ਕਹਿੰਦੇ ਹੁੰਦੇ ਆਪਣੀ ਸੇਵਾ ਕਰਨ ਦਾ ਉਹਨੂੰ ਮੌਕਾ ਮਾਲਕ ਨੇ ਦਿੱਤਾ ਹੀ ਨਹੀਂ।
ਮਾਪੇ
ਇਹ ਖਾਨ ਦੇ ਲਈ ਬਹੁਤ ਨਾ ਪੂਰਾ ਹੋਣ ਵਾਲਾ ਘਾਟਾ ਤੇ ਮੈਂ ਦਿਲੋਂ ਅਫਸੋਸ ਵੀ ਕਰਦਾ ਤੇ ਸਾਡੀਆਂ ਹਮੇਸ਼ਾ ਦੁਆਵਾਂ ਖਾਨ ਦੇ ਨਾਲ ਹੈ। ਉਹਦੇ ਨਾਲ ਜਿੱਥੇ ਤੱਕ ਜਿੰਨਾ ਚਿਰ ਜ਼ਿੰਦਗੀ ਆ ਮੋਢੇ ਨਾਲ ਮੋਢਾ ਜੋੜ ਕੇ ਖੜਾਂਗੇ।
ਪਿਤਾ ਜੀ ਨੂੰ ਹੋਇਆ ਕੀ ਸੀ?
ਹਾਰਟ ਅਟੈਕ ਹੀ ਹੋਇਆ ਜੀ, ਦੱਸਿਆ।
ਹੂੰ
ਹਾਰਟ ਤਾਂ ਅੱਜ ਕੱਲ ਤਾਂ ਪਤਾ ਹੀ ਨਹੀਂ ਲੱਗਦਾ ਜੀ, ਹਾਰਟ ਹੀ ਦੱਸਦੇ ਹਾਰਟ ਅਟੈਕ ਹੋਇਆ।
ਹੂੰ ਹੂੰ
ਉਹ ਤੁਸੀਂ ਦੇਖ ਲਓ, ਘੁੰਮਣ ਭਰਾ ਸਾਡਾ ਹਸਪੀਟਲ 'ਚ ਇੱਕ ਮੋਢੇ ਦੀ ਸਰਜਰੀ ਕਰਾਉਣ ਗਿਆ, ਪਤਾ ਹੀ ਨਹੀਂ ਲੱਗਾ, ਕਹਿੰਦੇ ਹਾਰਟ ਅਟੈਕ ਹੋ ਗਿਆ।
ਹੂੰ ਹੂੰ।
ਸਮਝੋ ਬਾਹਰ ਆ ਕਹਾਣੀ। ਐਸਾ ਸਮਾਂ ਇੰਡਸਟਰੀ ਤੇ ਚੱਲ ਰਿਹਾ ਜਿਹੜਾ ਬਰਦਾਸ਼ਤ ਕਰਨਾ ਹੀ ਔਖਾ ਹੋਇਆ। ਤੁਸੀਂ ਦੇਖੋ ਕਿ ਆਹ 2-3 ਹਫ਼ਤਿਆਂ ਦੇ ਵਿੱਚ ਐਡੇ ਐਡੇ ਵੱਡੇ ਘਾਟੇ ਪਏ ਆ ਪੰਜਾਬੀ ਸੰਗੀਤ ਇੰਡਸਟਰੀ ਨੂੰ, ਜਿਹਦਾ ਕੋਈ ਆਪਾਂ ਦੇਣਾ ਨਹੀਂ, ਬੋਲ ਨਹੀਂ ਸਕਦੇ, ਉਹ ਸ਼ਬਦ ਨਹੀਂ ਹੈ। Khan Saab ਨਾਲ ਮੇਰਾ ਦਿਲ ਦਾ ਰਿਸ਼ਤਾ ਮੇਰੇ ਬਹੁਤ ਕਰੀਬ ਹੈ। ਮੈਂ ਇਹਨੂੰ ਸਟਰਗਲ ਕਰਦਿਆਂ ਵੀ ਦੇਖਿਆ ਤੇ ਅੱਜ ਐਡੇ ਵੱਡੇ ਮੁਕਾਮ ਤੇ ਮਾਲਕ ਨੇ ਇਹਨੂੰ ਪਹੁੰਚਾਇਆ। ਪਰ ਆਹ ਜਿਹੜਾ ਘਾਟਾ ਇਹਨੂੰ ਲੱਗਾ, ਹਾਲੇ ਤੇ ਕਹਿੰਦੇ ਹੁੰਦੇ ਕਿ ਮਾਂ ਦਾ ਸਿਵਾ ਹੀ ਠੰਡਾ ਨਹੀਂ ਸੀ ਹੋਇਆ ਤੇ ਕੱਲ ਇਹ ਖਬਰ ਆ ਗਈ ਕਿ ਅੱਜ ਬਾਪ ਵੀ ਇਸ ਜਹਾਨ ਤੇ ਨਹੀਂ ਰਿਹਾ। ਤੇ ਇਹਦੇ ਨਾਲ ਤਾਂ ਇੱਕ ਕਿਸਮ ਦਾ ਬਹੁਤ ਜ਼ਿਆਦਾ ਹੋਰ ਹੀ ਤਰ੍ਹਾਂ ਬਾਡੀ ਨੂੰ ਫੀਲ ਹੋਣ ਲੱਗ ਪਿਆ ਕਿ ਪਤਾ ਨਹੀਂ ਯਾਰ ਹੁਣ ਇਹ ਜ਼ਿੰਦਗੀ ਖਰੇ ਚਾਰ ਕੁ ਦਿਨਾਂ ਦਾ ਕਹਿੰਦੇ ਹੁੰਦੇ ਮੇਲਾ ਹੈ, ਤਾਂ ਆਮ ਹੀ ਕਹਾਵਤ ਹੈ। ਪਤਾ ਨਹੀਂ ਇਦਾਂ ਲੱਗਣ ਡਿਆ ਕਿ ਬਹੁਤ ਹਰੇਕ ਕੋਲੇ ਥੋੜਾ ਥੋੜਾ ਸਮਾਂ ਹੈ ਜ਼ਿੰਦਗੀ 'ਚ, ਪਿਆਰ ਨਾਲ ਰਹੀਏ, ਮੁਹੱਬਤ ਨਾਲ ਰਹੀਏ, ਪਰ ਇਹ ਜਿਹੜਾ ਘਾਟਾ ਖਾਨ ਨੂੰ ਲੱਗਾ, ਇਹ ਤਾਂ ਨਾ ਪੂਰਾ ਹੋਣ ਵਾਲਾ ਘਾਟਾ।
ਮਾਤਾ ਦੇ ਜਾਣ ਤੋਂ ਬਾਅਦ Khan Saab ਦਾ ਕਹਿਣਾ ਸੀ ਕਿ ਹੁਣ ਉਹ ਆਪਣੇ ਪਿਤਾ ਦੀ ਰੱਜ ਕੇ ਸੇਵਾ ਕਰਨਗੇ, ਕਿਉਂਕਿ ਇਹ ਇਕਲੌਤੇ ਉਹਨਾਂ ਕੋਲ ਰਹਿ ਗਏ ਆ ਪਰਿਵਾਰ 'ਚ।
ਇਹ ਬੜੀ ਗੁਰਬਤ ਵਿੱਚੋਂ ਨਿਕਲਿਆ ਜੀ ਪਰਿਵਾਰ। ਮੈਂ ਤਾਂ ਦੇਖਿਆ ਇਹ ਕਿਹੜਾ ਕੋਈ ਟਾਟਾ ਬਿਰਲਾ ਦੇ ਘਰ ਥੋੜ੍ਹਾ ਹੋਏ ਸੀ ਇਹ। ਬੜੀ ਮਿਹਨਤ ਕਰਕੇ ਇਹਨਾਂ ਨੇ, ਮਾਂ-ਬਾਪ ਨੇ ਇਹਨੂੰ ਖਾਨ ਨੂੰ ਸੰਗੀਤ ਦੇ ਵਿੱਚ ਪਾਇਆ, ਫਿਰ ਉਹਨੇ ਬਕਾਇਦਾ ਸਿੱਖਿਆ, ਫਿਰ ਉਹ ਗੈਰੀ ਦੇ ਨਾਲ ਵੀ ਰਿਹਾ, ਸਟਰਗਲ ਕਰਕੇ ਅੱਜ ਜੇ ਚੰਗਾ ਟਾਈਮ ਆਇਆ ਸੀ, ਅੱਜ ਬੈਠ ਕੇ ਮਾਂ-ਬਾਪ ਨੇ ਕਹਿੰਦੇ ਹੁੰਦੇ ਆਪਣੀ ਸੇਵਾ ਕਰਨ ਦਾ ਉਹਨੂੰ ਮੌਕਾ ਮਾਲਕ ਨੇ ਦਿੱਤਾ ਹੀ ਨਹੀਂ।
ਮਾਪੇ।
ਇਹ ਖਾਨ ਦੇ ਲਈ ਬਹੁਤ ਨਾ ਪੂਰਾ ਹੋਣ ਵਾਲਾ ਘਾਟਾ ਤੇ ਮੈਂ ਦਿਲੋਂ ਅਫਸੋਸ ਵੀ ਕਰਦਾ ਤੇ ਸਾਡੀਆਂ ਹਮੇਸ਼ਾ ਦੁਆਵਾਂ ਖਾਨ ਦੇ ਨਾਲ ਹੈ। ਉਹਦੇ ਨਾਲ ਜਿੱਥੇ ਤੱਕ ਜਿੰਨਾ ਚਿਰ ਜ਼ਿੰਦਗੀ ਆ ਮੋਢੇ ਨਾਲ ਮੋਢਾ ਜੋੜ ਕੇ ਖੜਾਂਗੇ।
ਪਿਤਾ ਜੀ ਨੂੰ ਹੋਇਆ ਕੀ ਸੀ?
ਹਾਰਟ ਅਟੈਕ ਹੀ ਹੋਇਆ ਜੀ ਦੱਸਿਆ।
ਹੂੰ
ਹਾਰਟ ਤਾਂ ਅੱਜ ਕੱਲ ਤਾਂ ਪਤਾ ਹੀ ਨਹੀਂ ਲੱਗਦਾ ਜੀ, ਹਾਰਟ ਹੀ ਦੱਸਦੇ ਹਾਰਟ ਅਟੈਕ ਹੋਇਆ।
ਹੂੰ ਹੂੰ
ਉਹ ਤੁਸੀਂ ਦੇਖ ਲਓ, ਘੁੰਮਣ ਭਰਾ ਸਾਡਾ ਹਸਪੀਟਲ 'ਚ ਇੱਕ ਮੋਢੇ ਦੀ ਸਰਜਰੀ ਕਰਾਉਣ ਗਿਆ, ਪਤਾ ਹੀ ਨਹੀਂ ਲੱਗਾ, ਕਹਿੰਦੇ ਹਾਰਟ ਅਟੈਕ ਹੋ ਗਿਆ।
ਹੂੰ ਹੂੰ।
ਸਮਝੋਂ ਹੀ ਬਾਹਰ ਆ ਕਹਾਣੀ।